ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਦੀ ਹੈਲੋ ਟਾਈਮਸ ਦੇ ਨਾਲ ਤੇ ਇਸ ਵਕਤ ਅਸੀਂ ਵਾਰਡ ਨੰਬਰ ਚੁਤਾਲੀ ਦੇ ਵਿੱਚ ਖੜੇ ਆ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ ਕਿ ਇਹ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਭਾਜਪਾ ਦੇ ਕੈਂਡੀਡੇਟ ਅੰਮ੍ਰਿਤਪਾਲ ਸਿੰਘ ਕਲਸੀ ਜਿਹੜੇ ਨੇ ਮੌਜੂਦ ਏ ਔਰ ਉਹਨਾਂ ਦੇ ਸਮਰਥਕ ਜਿਹੜੇ ਨੇ ਨਾਲ ਜਿਹੜੇ ਨੇ ਖੜੇ ਨੇ ਮੋਢੇ ਨਾਲ ਮੋਢਾ ਲਾ ਕੇ। ਔਰ ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਡੋਰ ਟੂ ਡੋਰ ਵੀ ਕਰ ਰਹੇ ਨੇ, ਪ੍ਰਚਾਰ ਕਰ ਰਹੇ ਨੇ। ਗੱਲਬਾਤ ਕਰ ਲੈਂਦੇ ਆ। ਆ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੰਮ੍ਰਿਤਪਾਲ ਸਿੰਘ ਕਲਸੀ, ਵਾਰਡ ਨੰਬਰ ਚੁਤਾਲੀ ਤੋਂ ਬੀਜੇਪੀ ਨੇ ਮੈਨੂੰ ਇੱਥੋਂ ਟਿਕਟ ਦੇ ਕੇ ਨਵਾਜਿਆ ਹੈ ਜੀ। ਔਰ ਮੇਰਾ ਜੋ ਮ- ਮੰਤਵ ਹੈ, ਇਸ ਵਾਰਡ ਦੇ ਵਿੱਚ ਹਰ ਤਰ੍ਹਾਂ ਦੀ ਸਹੂਲਤਾਂ ਕਾਇਮ ਕਰਨਾ ਹੈ।
ਸਰ, ਟਿਕਟ ਮਿਲ ਗਈ ਆ, ਟਿਕਟ ਮਿਲਣ ਦੇ ਨਾਲ ਹੀ ਇੱਕ ਜ਼ਿੰਮੇਵਾਰੀ ਵੀ ਮਿਲ ਜਾਂਦੀ ਆ ਔਰ ਜ਼ਿੰਮੇਵਾਰੀ ਮਿਲ ਜਾਂਦੀ ਆ ਕਿ ਟਿਕਟ ਜਿਹੜੀ ਹੈ ਜਿੱਤ ਕੇ ਭਾਜਪਾ ਦੀ ਝੋਲੀ ਦੇ ਵਿੱਚ ਪਾਈ ਜਾਵੇ। ਕਿੱਦਾਂ ਦੇ ਪ੍ਰਯਤਨ ਨੇ, ਕਿੱਦਾਂ ਦੀ ਇਲਾਕੇ ਦੀ ਸਮੱਸਿਆਵਾਂ ਨੇ?
ਬਿਲਕੁਲ ਜੀ, ਇਸ ਇਲਾਕੇ 'ਚ ਸਮੱਸਿਆ ਬਹੁਤ ਹੈ ਜੀ। ਸਭ ਤੋਂ ਪਹਿਲਾਂ ਤਾਂ ਸਾਡੇ ਵਾਰਡ ਦੇ ਵਿੱਚ ਮਿਲਟਰੀ ਕੈਂਪ ਦੇ ਨਾਲ ਵਾਲੀ ਰੋਡ ਦੀ ਬਹੁਤ ਵੱਡੀ ਸਮੱਸਿਆ ਹੈ, ਜੋ ਕਿ ਜਿਹੜੇ ਪਿੱਛੇ ਲੀਡਰ ਸੀਗੇ ਉਹਨਾਂ ਨੇ ਐਸਾ ਕੰਮ ਖਰਾਬ ਕੀਤਾ ਆ, ਉਧਰਲੇ ਪਾਸੇ ਅ- ਅਰਜਨ ਦੇਵ ਨਗਰ 'ਚ ਪਬਲਿਕ ਦਾ ਨਾ ਜੀਣਾ ਖਰਾਬ ਹੋਇਆ ਪਿਆ ਆ। ਦੂਜੀ ਪਾਣੀ ਦੀ ਬਹੁਤ ਵੱਡੀ ਸਮੱਸਿਆ ਆ, ਪਾਣੀ ਦੀ ਬਹੁਤ ਵੱਡੀ ਸਮੱਸਿਆ ਆ। ਸੀਵਰੇਜ ਬੰਦ ਰਹਿੰਦੇ ਆ, ਹਰ ਬੰਦੇ ਨੂੰ ਪਰੇਸ਼ਾਨੀ ਹੈ। ਜਦੋਂ ਮੌਸਮ ਮੀਂਹ ਪੈਂਦਾ ਆ, ਉਸ ਵੇਲੇ ਤਾਂ ਇੰਨੀ ਜ਼ਿਆਦਾ ਪਰੇਸ਼ਾਨੀ ਹੋ ਜਾਂਦੀ ਹੈ ਵੀ ਤੁਸੀਂ ਪੁੱਛੋ ਨਾ।
ਕਹਿੰਦੇ ਜੀ ਜਦੋਂ ਬਾਰਿਸ਼ਾਂ ਪੈਂਦੀਆਂ ਨਾ, ਮੀਂਹ ਦਾ ਰੋ- ਮੀਂਹ ਪੈਂਦੇ ਹੁੰਦੇ ਆ, ਉਦੋਂ ਜਿਹੜਾ ਇੱਥੇ ਆਲੇ ਦੁਆਲੇ ਪਾਣੀ ਖੜ ਜਾਂਦਾ ਆ, ਨਿਕਲਣਾ ਜਿਹੜਾ ਮੁਸ਼ਕਲ ਹੋ ਜਾਂਦਾ ਆ। ਕਈ ਮੇਅਰ ਆਏ, ਕਈ ਕੌਂਸਲਰ ਆਏ, ਪਰ ਸਮੱਸਿਆ ਯੂ ਦੀ ਤਿਉਂ। ਸਮੱਸਿਆ ਇੱਥੋਂ ਤੱਕ ਵੱਧ ਗਈ ਕਿ ਇਹ ਮਿਕਸ ਲੈਂਡ ਏਰੀਆ ਆ ਤੇ ਆਤਮਨਗਰ ਹਲਕੇ ਦੀ ਗੱਲ ਕੀਤੀ ਜਾਵੇ ਤੇ ਇੱਥੇ ਟੀਡੀਐਸ ਲੈਵਲ ਜਿਹੜਾ ਆ ਉਹ ਇੰਨਾ ਜ਼ਿਆਦਾ ਵੱਧ ਹੈ ਕਿ ਬਿਮਾਰੀਆਂ ਦਾ ਕਾਰਨ ਬਣ ਰਿਹਾ ਆ, ਕੈਂਸਰ ਦਾ ਕਾਰਨ ਬਣ ਰਿਹਾ। ਅਜਿਹੇ ਦੇ ਵਿੱਚ ਵੱਡਾ ਸਵਾਲ ਹੈ ਕਿ ਟੀਡੀਐਸ ਕਿੱਦਾਂ ਘਟਾਇਆ ਜਾ ਸਕਦਾ? ਗੱਲਬਾਤ ਕਰ ਲੈਂਦੇ ਆ। ਟੀਡੀਐਸ ਲੈਵਲ ਬਹੁਤ ਜ਼ਿਆਦਾ ਹਾਈ ਹੈ ਜੀ, ਇਸ ਸਮੇਂ ਪਾਣੀ ਸਾਡਾ ਖਰਾਬ ਹੋ ਚੁੱਕਾ, ਕਿੱਦਾਂ ਹੱਲ ਕਰੋਗੇ?
ਇਹਦੇ ਵਿੱਚ ਜਿੰਨੇ ਵੀ ਇੱਥੇ ਸਾਡੇ ਵਾਰਡ ਦੇ ਵਿੱਚ ਟਿਊਬਵੈੱਲ ਲੱਗੇ ਆ, ਅਸੀਂ ਉਹਨਾਂ ਦੇ ਨਾਲ ਆਰਓ ਲਗਾਏ ਜਾਣਗੇ ਜੀ। ਉਹ ਆਰਓ ਦੇ ਵਿੱਚ ਹਰ ਬੰਦੇ ਨੂੰ ਪਾਣੀ ਫਿਲਟਰ ਹੋ ਕੇ ਮਿਲਿਆ ਕਰੇਗਾ। ਵੱਡੇ ਆਰਓ ਲਗਾਵਾਂਗੇ, ਹਰ ਬੰਦੇ ਨੂੰ ਪਾਣੀ ਫਿਲਟਰ ਹੋ ਕੇ ਮਿਲੇਗਾ। ਉਹਦੀ ਡਿਗਰੀ ਰੋਜ਼ ਦੀ ਰੋਜ਼ ਚੈੱਕ ਕੀਤੀ ਜਾਇਆ ਕਰੇਗੀ।
ਕਹਿੰਦੇ ਜੀ ਡਿਗਰੀ ਚੈੱਕ ਕੀਤੀ ਜਾਏਗੀ। ਔਰ ਏਅਰ ਕੁਆਲਿਟੀ ਇੰਡੈਕਸ ਦੀ ਵੀ ਗੱਲ ਕਰ ਲੈਂਦੇ ਆ। ਏਅਰ ਕੁਆਲਿਟੀ ਇੰਡੈਕਸ ਜਿਹੜਾ ਉਹ ਵੀ ਲਗਾਤਾਰ ਖਰਾਬ ਹੋ ਰਿਹਾ। ਹਵਾ ਵੀ ਖਰਾਬ ਹੋ ਗਈ ਜੀ, ਪਾਣੀ ਖਰਾਬ ਹੋ ਗਿਆ, ਹਵਾ ਖਰਾਬ ਹੋ ਗਈ, ਬਚਿਆ ਕੀ ਸਾਡੇ ਕੋਲ?
ਹਵਾ ਤਾਂ ਇਸ ਏਰੀਏ ਦੇ ਵਿੱਚ ਤਾਂ ਹਜੇ ਹਵਾ ਦਾ ਕਾਫੀ ਸੁਧਾਰ ਹੈ ਇਹਦੇ ਵਿੱਚ, ਕਿਉਂਕਿ ਫੈਕਟਰੀਆਂ ਜਿਹੜੀਆਂ ਹੈਗੀਆਂ ਆ ਉਹ ਰੈੱਡ ਲੈਵਲ ਤੋਂ ਨੀਚੇ ਵਾਲੀਆਂ ਜੀ, ਇਹਦੇ ਵਿੱਚ ਕੋਈ ਇੰਨੀ ਦਿੱਕਤ ਨਹੀਂ ਹੈਗੀ।
ਜੀ
ਪਰ ਅਸੀਂ ਫੇਰ ਵੀ ਸੁਧਾਰ ਕਰਾਂਗੇ, ਜਿੰਨਾ ਸਾਡੇ ਕੋਲ ਵੱਧ ਤੋਂ ਵੱਧ ਸੁਧਾਰ ਹੋ ਸਕਦਾ ਅਸੀਂ ਜ਼ਰੂਰ ਕਰਾਂਗੇ।
ਸਮਰਥਕ ਵੀ ਨਾਲ ਖੜੇ ਨੇ, ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਜੀ?
ਮੇਰਾ ਦਵਿੰਦਰ ਰਾਵਤ ਹੈ ਜੀ।
ਅੱਛਾ, ਕਿਹੜੀ ਸਮੱਸਿਆ ਸਭ ਤੋਂ ਵੱਡੀ ਜੀ?
ਸਮੱਸਿਆ ਇਹੀ ਹੈ ਵੀ ਇੱਕ ਤਾਂ ਜਿਹੜਾ ਤੁਸੀਂ ਦੱਸਿਆ ਸੜਕਾਂ ਦੀ ਬੜੀ ਦਿੱਕਤ ਹੈਗੀ ਉਰੇ ਤੇ ਉਹਦੇ ਨਾਲ ਕੀ ਹੈਗਾ ਵੀ ਕਹਿ ਦਿੰਦੇ ਹਰ ਵਾਰ ਵੀ ਬਣਾ ਦਾਂਗੇ ਬਣਾ ਦਾਂਗੇ, ਸੜਕਾਂ ਕਿਸੇ ਨੇ ਅਜੇ ਤੱਕ ਬਣਾਈਆਂ ਨਹੀਂ ਹੈਗੀਆਂ।
ਜੀ, ਕਹਿੰਦੇ ਜੀ ਕਹਿ ਦਿੰਦੇ ਆ ਜੀ ਰੋਡ ਬਣਾ ਦਾਂਗੇ, ਰੋਡ ਟੁੱਟੇ ਰਹਿ ਜਾਂਦੇ ਆ, ਲਗਾਤਾਰ ਮੁਸ਼ਕਲਾਂ ਉਦਾਂ ਹੀ ਰਹਿੰਦੀਆਂ ਨੇ। ਕੀ ਕਹੋਗੇ ਜੀ?
ਨਾਮ ਕੀ ਹੈ ਜੀ?
ਰਕੇਸ਼ ਰਾਏ।
ਅੱਛਾ ਰਕੇਸ਼ ਜੀ, ਅਗਰ ਤੁਸੀਂ ਇਸ ਏਰੀਏ ਦੇ ਵਿੱਚ ਰਹਿੰਦੇ ਹੋ, ਕਿੰਨੇ ਸਾਲ ਹੋ ਗਏ ਰਹਿੰਦੇ ਨੂੰ?
ਉੱਥੇ ਚਾਲੀ ਸਾਲ ਪਲੱਸ ਹੀ ਹੋ ਗਏ।
ਅੱਛਾ, ਵੱਡੀ ਸਮੱਸਿਆ ਕਿਹੜੀ ਦੇਖੀ?
ਵੱਡੀ ਮੇਨ ਇਸ ਟਾਈਮ ਹੈਗੀ ਸਮੱਸਿਆ ਇਸ ਕੈਂਪ ਦੇ ਨਾਲ ਇੰਨਾ ਕੁ ਬੁਰਾ ਹਾਲ ਬਾਰਿਸ਼ਾਂ 'ਚ ਹੋ ਜਾਂਦਾ ਸੜਕ ਦਾ, ਕਿੰਨੇ ਕੁ ਕਿੰਨੇ ਸਾਲ ਦੀ ਸਮੱਸਿਆ ਉੱਦਾਂ ਦੀ ਉੱਦਾਂ ਹੀ ਹੈ। ਕੋਈ ਸੀਵਰੇਜ ਸਿਸਟਮ ਹੈ ਨਹੀਂ ਗਾ, ਨਾਲਾ ਬਣ ਜਾਂਦਾ ਬਾਰਿਸ਼- ਬਾਰਿਸ਼ਾਂ ਦੇ ਦਿਨ 'ਚ।
ਨਾਲਾ ਬਣ ਜਾਂਦਾ ਜੀ, ਉਹ ਹੀ ਗੱਲ ਹੈ ਜੀ। ਪਾਣੀ ਨੂੰ ਬਚਾ ਨਹੀਂ ਰਹੇ। ਪਾਣੀ ਜਦੋਂ ਬਾਰਿਸ਼ਾਂ ਆਉਂਦੀਆਂ ਨੇ ਤਾਂ ਰੇਨ ਵਾਟਰ ਹਾਰਵੈਸਟਿੰਗ ਸਿਸਟਮ ਨਹੀਂ ਆ, ਤਾਂ ਜੋ ਧਰਤੀ 'ਚ ਪਾਣੀ ਪਾਇਆ ਜਾਵੇ। ਧਰਤੀ ਦਾ ਪਾਣੀ ਖਤਮ ਹੋ ਰਿਹਾ ਆ, ਹੱਲ ਕੋਈ ਲੱਭ ਨਹੀਂ ਰਹੇ। ਲਗਾਤਾਰ ਜਿਹੜੇ ਮੇਅਰ ਚੇਂਜ ਹੁੰਦੇ ਰਹਿੰਦੇ ਨੇ ਔਰ ਪਾਣੀ ਦੀ ਕਮੀ ਕਰਕੇ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀਆਂ ਸਮੱਸਿਆਵਾਂ ਦਾ ਜਿਹੜਾ ਆ ਹੋਰ ਵੀ ਸਾਹਮਣਾ ਕਰਨਾ ਪੈ ਸਕਦਾ ਆ। ਪਾਣੀ ਨੂੰ ਸੰਭਾਲਣਾ ਚਾਹੀਦਾ। ਕਹਿੰਦੇ ਪਾਣੀ ਜਿਹੜਾ ਹੈ ਬਾਰਿਸ਼ਾਂ ਦੇ ਦਿਨਾਂ 'ਚ ਇਕੱਠਾ ਹੋ ਜਾਂਦਾ, ਉਹ ਪਾਣੀ ਨੂੰ ਵਰਤਿਆ ਜਾ ਸਕਦਾ ਸੀ ਪਰ ਨਹੀਂ ਵਰਤਦੇ। ਸਰ, ਕਮੀ ਦਿਖਦੀ ਹੈ ਜੀ ਇਹ?
ਬਹੁਤ ਵੱਡੀ ਕਮੀ ਹੈ ਜੀ ਇਹ।
ਸਮਾਰਟ ਸਿਟੀ ਹੈ ਪਰ ਸਮਾਰਟ ਪ੍ਰੋਜੈਕਟ ਹੈ ਨਹੀਂ।
ਬਿਲਕੁਲ, ਇਸ ਏਰੀਏ ਦੇ ਵਿੱਚ ਤਾਂ ਬਿਲਕੁਲ ਹੀ ਹੈ ਨਹੀਂ ਗਾ ਜੀ। ਇੱਥੇ ਦਾ ਪਬਲਿਕ ਨੂੰ ਵੀ ਪੁੱਛ ਕੇ ਦੇਖੋ, ਸਾਡੇ ਵਾਰਡ ਦੇ ਵਿੱਚ ਜਿਹੜੇ ਏਰੀਏ ਆਉਂਦੇ ਆ, ਅਹ ਗੁਰੂ ਅਰਜਨ ਦੇਵ ਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਇੰਨੀ ਜ਼ਿਆਦਾ ਪ੍ਰੋਬਲਮ ਹੈ ਨਾ ਇੱਥੇ ਤਾਂ। ਤੁਸੀਂ ਪਬਲਿਕ ਨੂੰ ਪੁੱਛ ਕੇ ਦੇਖੋ ਵੀ ਪਬਲਿਕ ਰੋਂਦੀ ਹੈ। ਅਰਜਨ ਦੇਵ ਨਗਰ ਦੇ ਵਿੱਚ ਜਗ੍ਹਾ ਦੇ ਰੇਟ ਅੱਧੇ ਰਹਿ ਗਏ ਆ ਜੀ, ਸਿਰਫ ਪਾਣੀ ਦੀ ਸਮੱਸਿਆ ਕਰਕੇ, ਕਿਉਂਕਿ ਪਿੱਛੇ ਲੀਡਰਾਂ ਨੇ ਤੁਹਾਨੂੰ ਦੱਸਿਆ ਵੀ ਉੱਥੋਂ ਇੰਨਾ ਬੁਰਾ ਹਾਲ ਕਰਤਾ ਸੀ।
ਅੱਛਾ, ਮਨਸ਼ਾ ਨਹੀਂ ਸੀ ਹੁੰਦੀ ਜਿਹੜੇ ਨੇਤਾ ਇੱਥੋਂ ਚੁਣੇ ਜਾਂਦੇ ਸੀ, ਮਨਸ਼ਾ ਨਹੀਂ ਸੀ ਕਿ ਆਤਮ ਨਗਰ ਵੀ ਸੋਹਣਾ ਲੱਗੇ, ਵਧੀਆ ਲੱਗੇ, ਲੋਕ ਆਣ ਬਾਹਰੋਂ ਤਾਂ ਕਹਿਣ ਜੀ ਆਤਮ ਨਗਰ ਦੇ ਵਿੱਚ ਪ੍ਰਵੇਸ਼ ਕੀਤਾ, ਮਜ਼ਾ ਆ ਗਿਆ। ਲੋਕ ਜਿਹੜੇ ਰਿਸ਼ਤੇਦਾਰ ਵੀ ਆਣ ਤਾਂ ਕਹਿਣ ਜੀ ਵਾਹ ਜੀ ਤੁਹਾਡਾ ਏਰੀਆ ਬੜਾ ਵਧੀਆ ਆ, ਕਿਉਂਕਿ ਸਮਾਰਟ ਸਿਟੀ ਦੇ ਵਿੱਚ ਜਦੋਂ ਇੰਟਰ ਕਰਦੇ ਤੇ ਸਮਾਰਟ ਸਵਾਲ ਵੀ ਖੜੇ ਹੁੰਦੇ ਨੇ, ਭਾਈ ਏਰੀਆ ਗੰਦਾ ਹੋਵੇ ਤੇ ਸਮਾਰਟ ਸਿਟੀ ਜਿਹੜੀ ਆ ਕਹਿਣਾ ਚੰਗੀ ਗੱਲ ਨਹੀਂ।
ਸਮਾਰਟ ਸਿਟੀ ਤਾਂ ਚਲੋ ਜੀ ਵੱਡਾ ਏਰੀਆ ਆ ਗਿਆ, ਪਰ ਸਾਨੂੰ ਤਾਂ ਇਦਾਂ ਆ ਵੀ ਅਸੀਂ ਤਾਂ ਆਪਣੇ ਵਾਰਡ ਦੀ ਗੱਲ ਕਰਦੇ ਹਾਂ। ਅਸੀਂ ਇਹ ਚਾਹੁੰਦੇ ਆ ਸਾਨੂੰ ਇੱਕ ਵਾਰੀ ਐਕੀ ਚਲੋ ਪਬਲਿਕ ਨੇ ਜੇ ਸਾਨੂੰ ਮੌਕਾ ਦਿੱਤਾ, ਅਸੀਂ ਆਪਣੇ ਵਾਰਡ ਦਾ ਵੱਧ ਤੋਂ ਵੱਧ ਸੁਧਾਰ ਕਰਾਂਗੇ ਔਰ ਇੱਕ ਵਾਰੀ ਮਾਡਲ ਵਾਰਡ ਤੁਹਾਨੂੰ ਬਣਾ ਕੇ ਦਿਖਾ ਦੇਵਾਂਗੇ।
ਅੱਛਾ ਜੀ, ਇੱਕ ਹੋਰ ਸਵਾਲ ਹੈ ਜੀ, ਮਾਈਗ੍ਰੇਟ ਹੋ ਰਿਹਾ ਨੌਜਵਾਨ ਤਾਂ ਇੱਥੋਂ ਚੱਲ ਗਿਆ, ਉਹ ਤਾਂ ਵਿਦੇਸ਼ਾਂ ਵੱਲ ਨੂੰ ਰੁੱਖ ਕਰ ਗਿਆ। ਉਹ ਕਹਿੰਦੇ ਸਮੱਸਿਆ ਇੱਥੇ ਹੱਲ ਨਹੀਂ ਹੋਣੀ ਆ, ਥਾਣਿਆਂ ਦੀਆਂ ਸਮੱਸਿਆ ਉਦਾਂ ਦੀਆਂ ਉਦਾਂ ਹੀ ਆ, ਕਿਸੇ ਵੀ ਤੇਰੇ ਕਿਸੇ ਵੀ ਚੀਜ਼ ਦਾ ਹੱਲ ਨਹੀਂ ਹੋਇਆ। ਅਜਿਹੇ ਦੇ ਵਿੱਚ ਮਾਈਗ੍ਰੇਸ਼ਨ ਰੋਕਣ ਵਾਸਤੇ ਕਿਹੜੇ ਕਦਮ ਚੱਕਣ ਦੀ ਲੋੜ ਹੈ ਸਰਕਾਰ ਨੂੰ?
ਅਸੀਂ ਤਾਂ ਤੁਹਾਨੂੰ ਇਹ ਵਾਅਦਾ ਕਰਦੇ ਹਾਂ ਜੀ, ਜੇ ਕੱਲ੍ਹ ਨੂੰ ਬੀਜੇਪੀ ਦੀ ਸਰਕਾਰ ਪੰਜਾਬ ਦੇ ਵਿੱਚ ਬਣਦੀ ਹੈ, ਵੱਧ ਤੋਂ ਵੱਧ ਫੈਕਟਰੀਆਂ ਲਗਾਈਆਂ ਜਾਣਗੀਆਂ, ਵੱਧ ਤੋਂ ਵੱਧ ਨੌਜਵਾਨਾਂ ਦਾ ਮ- ਧਿਆਨ ਕੀਤਾ ਜਾਏਗਾ ਵੀ ਇਹਨਾਂ ਦੀ ਬੇਰੁਜ਼ਗਾਰੀ ਖਤਮ ਕੀਤੀ ਜਾਵੇ। ਇਹ ਕਰ
ਸੋ ਕੀ ਕੀ ਕਹੋਗੇ ਜੀ?
ਸਰ, ਸਾਡੇ ਨਾਲ ਤਾਂ ਅੰਕਲ ਜੀ ਨਾਲ ਬਹੁਤ ਪਿਆਰ ਹੈ ਜੀ। ਅਸੀਂ ਲਾਸਟ ਇਹਨਾਂ ਨੂੰ ਬਾਰਾਂ ਤੇਰਾਂ ਸਾਲਾਂ ਤੋਂ ਜਾਣ ਰਹੇ ਹਾਂ। ਸਾਡੇ ਨਾਲ ਕੋਈ ਵੀ ਪ੍ਰੋਬਲਮ ਪਈ ਹੈ ਤਾਂ ਹਮੇਸ਼ਾ ਅੰਕਲ ਸਾਡੇ ਨਾਲ ਖੜੇ ਨੇ।
ਜੀ।
ਅਸੀਂ ਇਹ ਇਹਨਾਂ ਨਾਲ ਕੋਈ ਕਿਸੇ ਕੋਈ ਇਹਨਾਂ ਨੂੰ ਸਪੋਰਟ ਕਰੇ ਨਾ ਕਰੇ, ਅਸੀਂ ਇਹਨਾਂ ਨੂੰ ਦਿਲੋਂ ਜਾਨ ਨਾਲ ਸਪੋਰਟ ਕਰਾਂਗੇ ਜੀ।
ਕਹਿੰਦੇ ਜੀ ਸਪੋਰਟ ਕਰਾਂਗੇ। ਜਿਹੜੇ ਉਹਨਾਂ ਦੇ ਸਮਰਥਕ ਇਹ ਲਗਾਤਾਰ ਵੱਧ ਰਹੇ ਨੇ, ਇਹ ਸਮਰਥਕ ਜਿਹੜੇ ਨੇ ਖਰੀਦੇ ਹੋਏ ਨਹੀਂ ਆ, ਆਲੇ ਦੁਆਲੇ ਦੇ ਲੋਕ ਇਹ ਜਿਨ੍ਹਾਂ ਦੇ ਮਸਲੇ ਹੱਲ ਕੀਤੇ ਨੇ ਔਰ ਕਹਿ ਰਹੇ ਨੇ ਕਿ ਇਲਾਕੇ ਦੇ ਵਿੱਚ ਜਿਹੜਾ ਆ ਪਾਣੀ ਦੀ ਮੇਨ ਸਮੱਸਿਆ ਜਿਹੜੀ ਹੈ, ਪਾਣੀ ਦੀ ਸਮੱਸਿਆ ਹੱਲ ਕੀਤੀ ਜਾਏਗੀ। ਟੀ ਡੀ ਐਸ ਲੈਵਲ ਜਿਹੜਾ ਉਹਨੂੰ ਘਟਾਉਣ ਵਾਸਤੇ ਜਿਹੜਾ ਆ ਕਹਿੰਦੇ ਫਿਲਟਰ ਵੀ ਲਗਾਏ ਜਾਣਗੇ ਔਰ ਆਬੋ ਹਵਾ ਜਿਹੜੀ ਹੈ, ਆਬੋ ਹਵਾ ਦੇ ਉੱਤੇ ਮੇਨ ਜਿਹੜਾ ਆ ਨਜ਼ਰ ਰੱਖੀ ਜਾਏਗੀ। ਨਾਲ ਦੀ ਨਾਲ ਨਵੀਨੀਕਰਨ ਜਿਹੜਾ ਆ ਉਹ ਵੀ ਜਿਹੜਾ ਜ਼ਰੂਰੀ ਹੈ। ਸੁੰਦਰਤਾ ਜਿਹੜੀ ਹੈ ਹਰ ਇੱਕ ਨੂੰ ਚੰਗੀ ਲੱਗਦੀ ਹੈ। ਇਸ ਇਲਾਕੇ ਦੇ ਵੀ ਜਿਹੜਾ ਕਹਿੰਦੇ ਭਾਗ ਖੁੱਲਣਗੇ ਤੇ ਇੱਥੇ ਵੀ ਸੁੰਦਰਤਾ ਦੇ ਜਿਹੜੇ ਪ੍ਰੋਜੈਕਟ ਜਿਹੜੇ ਨੇ ਲਿਆਂਦੇ ਜਾਣਗੇ, ਜੇ ਭਾਜਪਾ ਦੀ ਸਰਕਾਰ ਆਂਦੀ ਹੈ ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ, ਤੇ ਜਿਹੜਾ ਨੌਜਵਾਨ ਮਾਈਗ੍ਰੇਟ ਹੋ ਰਿਹਾ ਹੈ, ਵਿਦੇਸ਼ਾਂ ਵੱਲ ਨੂੰ ਰੁੱਖ ਕਰ ਰਿਹਾ, ਉਹਨੂੰ ਰੋਕਣ ਵਾਸਤੇ ਇੰਡਸਟਰੀ ਜਿਹੜੀ ਹੈ ਸਥਾਪਿਤ ਕੀਤੀ ਜਾਏਗੀ। ਫਿਲਹਾਲ ਇਹ ਸਭ ਕੁਝ ਕਹਿਣਾ ਬਹੁਤ ਜਲਦੀ ਹੋਏਗੀ, ਪਰ ਲਗਾਤਾਰ ਜਿਹੜਾ ਆ ਭਾਜਪਾ ਜਿਹੜੀ ਆ ਪੂਰੇ ਦਮ ਦੇ ਨਾਲ ਜਿਹੜਾ ਚੋਣ ਪ੍ਰਚਾਰ ਦੇ ਵਿੱਚ ਡਟੀ ਹੋਈ ਆ। ਸੋ ਆਉਣ ਵਾਲੀ ਇੱਕੀ ਤਰੀਕ ਨੂੰ ਪਤਾ ਚੱਲੇਗਾ ਕਿ ਕੌਣ ਕਿਹਨੂੰ ਵੋਟ ਪਾ ਕੇ ਕਿਹਨੂੰ ਜਿਹੜਾ ਆ ਚੁਤਾਲੀ ਨੰਬਰ ਵਾਰਡ ਦੀ ਜਿਹੜੀ ਆ ਬਾਗਡੋਰ ਫੜਾਉਂਦਾ ਆ। ਅਗਲੀ ਵਾਰ ਫਿਰ ਮਿਲਾਂਗਾ ਇੱਕ ਨਵੀਂ ਖਬਰ ਦੇ ਨਾਲ। ਧੰਨਵਾਦ। ਜਾਂਦੇ ਜਾਂਦੇ।
ਜਨਤਾ ਪਾਰਟੀ, ਅੰਮ੍ਰਿਤਪਾਲ ਸਿੰਘ ਕਲਸੀ।